ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਹੀ ਧੰਨਤਾ ਦੇ ਯੋਗ ਆ, ਜਿਹੜੇ ਆਪਣਾ ਕੀਮਤੀ ਸਮਾਂ ਘਰ ਦੇ ਕੰਮਕਾਜ ਛੱਡ ਕੇ ਇਸ ਗੁਰੂ ਚਰਨਾਂ ਦੇ ਵਿੱਚ ਬੈਠੇ ਆ। ਮੈਨੂੰ ਕੱਲ੍ਹ ਸਾਡੇ ਮੈਡਮ ਰਜਿੰਦਰ ਕੌਰ ਜੀ ਨੇ ਕਿਹਾ ਕਿ ਅਸੀਂ ਕੱਲ੍ਹ ਇੱਕ ਵਿਸਾਖੀ ਦਾ ਦਿਹਾੜਾ ਮਨਾਉਣ ਦੇ ਲਈ ਪ੍ਰੋਗਰਾਮ ਲਿਖਿਆ। ਮੈਂ ਭਾਗਾਂ ਵਾਲਾ ਹਾਂ, ਜਿਹੜੇ ਤੁਹਾਡੇ ਦਰਸ਼ਨ ਕਰ ਰਿਹਾ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਅੰਦਰ। ਹੁਣ ਮੈਂ ਬੈਠਾ ਸੋਚ ਰਿਹਾ ਸੀ ਕਿ ਮੈਂ ਗੱਲ ਕਿੱਥੋਂ ਸ਼ੁਰੂ ਕਰਾਂਗਾ। ਬਹੁਤ ਰਸ ਭਿੰਨੀ ਆਵਾਜ਼ ਦੇ ਵਿੱਚ ਬੱਚੇ ਗੁਰਬਾਣੀ ਦਾ ਗੁਣਗਾਨ ਕਰਦੇ ਸੀ। ਅੱਜ ਮੇਰੇ ਸਮਾਜ ਵਾਲਿਓ, ਸਾਨੂੰ ਜ਼ਰੂਰਤ ਆ ਕਿ ਅਸੀਂ ਰਲ ਮਿਲ ਕੇ, ਇਹ ਛੋਟਾ ਪ੍ਰੋਗਰਾਮ ਨਹੀਂ, ਬਹੁਤ ਵੱਡਾ ਪ੍ਰੋਗਰਾਮ ਆ। ਕੁਛ ਤੁਹਾਡੀ ਆਵਾਜ਼ ਦੂਰ ਦੂਰ ਤੱਕ ਚਲੀ ਜਾਣੀ ਆ, ਕੁਛ YouTube channel ਦੇ ਉੱਤੇ ਚਲਿਆ ਜਾਣਾ, ਇਸ ਨੇ ਤੁਹਾਡਾ ਸਾਰਾ ਪ੍ਰੋਗਰਾਮ ਇਹ YouTube channel ਤੇ ਚਲਿਆ ਜਾਏਗਾ। ਇਹਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮਣਾ ਹੈ। ਮੈਂ ਹੁਣ ਵੀ ਸੋਚ ਰਿਹਾ ਕਿ ਮੈਂ ਗੱਲ ਕਿੱਥੋਂ ਸ਼ੁਰੂ ਕਰਾਂ। ਆਪਾਂ ਵਿਸਾਖੀ ਦੀ ਗੱਲ ਕਰੀਏ ਜਾਂ ਕੀਰਤਨ ਦੀ ਗੱਲ ਕਰੀਏ, ਕਿਉਂਕਿ ਅਲੱਗ-ਅਲੱਗ ਵਿਸ਼ੇ ਨੇ। ਜਿਹੜੀ ਅਸੀਂ ਵਿਸਾਖੀ ਮਨਾਉਣ ਦੀ ਗੱਲ ਕਰਦੇ ਹਾਂ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਸਾਖੀ ਅੱਜ ਤੋਂ ਨਹੀਂ, ਜੁਗਾਂ ਜੁਗੰਤਰਾਂ ਤੋਂ ਮਨਾਈ ਜਾਂਦੀ ਆ। ਪਰ ਉਸ ਵਿਸਾਖੀ ਦੇ ਅੰਦਰ ਇੱਕ ਜੋਸ਼ ਭਰਿਆ ਮਾਹੌਲ ਬਣਾਇਆ ਸਾਡੇ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਉਹ 1699 ਦੀ ਜਿਹੜੀ ਵਿਸਾਖੀ ਸੀ, ਉਸ ਤੋਂ ਪਹਿਲਾਂ ਉਹ ਗੋਬਿੰਦ ਰਾਏ ਸੀ।
ਉਹਨਾਂ ਨੇ ਉਸ ਪੰਡਾਲ ਦੇ ਵਿੱਚ ਪੰਥ ਦੀ ਸਾਜਨਾ ਕੀਤੀ। ਪੰਥ ਦੀ ਸਾਜਨਾ ਤੋਂ ਬਾਅਦ ਅਸੀਂ ਉਸ ਵਿਸਾਖੀ ਨੂੰ ਖਾਲਸਾ ਦਿਵਸ ਕਹਿ ਕੇ ਮਨਾਉਣ ਲੱਗ ਪਏ ਕਿ ਖਾਲਸਾ ਜੀ ਦਾ ਜਨਮ ਦਿਹਾੜਾ ਹੈ। ਕਹਾਣੀ ਬਹੁਤ ਲੰਬੀ ਆ। ਪੰਜ ਪਿਆਰਿਆਂ ਨੇ ਆਪਣੇ ਸੀਸ ਗੁਰੂ ਨੂੰ ਅਰਪਣ ਕਰ ਦਿੱਤੇ ਤੇ ਗੁਰੂ ਨੇ ਉਹਨਾਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਣ ਗਏ। ਉੱਥੇ ਹੀ ਸਾਨੂੰ ਪੰਜ ਕਕਾਰਾਂ ਦਾ ਧਾਰਨੀ ਬਣਾਇਆ ਗਿਆ। ਸਾਨੂੰ ਪੰਜ ਕਕਾਰ ਦਿੱਤੇ ਗਏ, ਜਿਨ੍ਹਾਂ ਨੂੰ ਅਸੀਂ ਪੰਜ ਕੱਕੇ ਕਹਿ ਦਿੰਦੇ ਹਾਂ। ਉਹ ਪੰਜ ਕਕਾਰਾਂ ਨੂੰ ਸਾਡੇ ਸਰੀਰ ਦੇ ਨਾਲ ਜੋੜ ਦਿੱਤਾ ਕਿ ਤੁਸੀਂ ਕੰਘਾ ਰੱਖਣਾ ਹੈ, ਤੁਸੀਂ ਕਛਹਿਰਾ ਪਾਉਣਾ ਹੈ, ਤੁਸੀਂ ਕਿਰਪਾਨ ਰੱਖਣੀ ਆ। ਉਹ ਪੰਜ ਕਕਾਰ ਅੱਜ ਵੀ ਸਾਡੇ ਨਾਲ ਨੇ ਤੇ ਹਮੇਸ਼ਾ ਦੇ ਲਈ ਉਹ ਨਾਲ ਰਹਿਣਗੇ। ਪਰ ਅੱਜ ਜੋ ਇੱਥੇ ਆ ਕੇ ਬੱਚਿਆਂ ਦੇ ਵਿੱਚ ਦੇਖਿਆ ਕਿ ਬੱਚਿਆਂ ਨੂੰ ਕਿੰਨੀ ਮਿਹਨਤ ਕਰਾ ਕੇ ਗੁਰਬਾਣੀ ਦੇ ਨਾਲ ਜੋੜਿਆ ਹੋਇਆ। ਇਹ ਸਾਨੂੰ ਘਰ ਘਰ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਹੈ। ਘਰ ਦੇ ਵਿੱਚ ਜਿੰਨੇ ਬੱਚੇ ਨੇ, ਇੱਕ ਤਾਂ ਉਹ ਨਸ਼ਿਆਂ ਤੋਂ ਦੂਰ ਰਹਿਣਗੇ, ਮਾੜੀਆਂ ਕੁਰੀਤੀਆਂ, ਮਾੜੀਆਂ ਉਲਾਮਤਾਂ ਤੋਂ ਦੂਰ ਰਹਿਣਗੇ, ਤੇ ਦੂਜਾ ਉਹ ਗੁਰਬਾਣੀ ਤੇ ਬਾਣੇ ਦੇ ਨਾਲ ਜੁੜ ਜਾਣਗੇ। ਆ ਬੱਚੀਆਂ ਆਈਆਂ ਸੀ ਹੁਣ, ਉਹਨਾਂ ਨੇ ਕਿੱਡਾ ਵੱਡਾ ਸ਼ਬਦ ਬੋਲਿਆ। ਉਹਨਾਂ ਦੀ ਉਸ ਬਾਣੀ ਨਾਲੋਂ ਵੱਧ ਉਹਨਾਂ ਦਾ ਜਿਹੜਾ ਬਾਣਾ ਸੀ, ਉਹ ਪਿਆਰਾ ਸੀ। ਅਗਰ ਅਸੀਂ ਬਾਣੇ ਨੂੰ ਪਿਆਰਾ ਸਮਝ ਲੈਂਦੇ ਆ, ਫਿਰ ਅਸੀਂ ਬਾਣੀ ਨੂੰ ਆਪਣੇ ਆਪ ਪਿਆਰੀ ਬਣਾ ਲਵਾਂਗੇ, ਸਮਝ ਲਵਾਂਗੇ। ਮੈਂ ਧੰਨਵਾਦ ਕਰਾਂ ਇਸ ਪ੍ਰਬੰਧਕ ਕਮੇਟੀ ਦਾ, ਮੈਡਮ ਰਜਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲਾ ਕਰਕੇ ਅੱਜ ਇਹ ਵਿਸਾਖੀ ਦਾ ਦਿਹਾੜਾ, ਖਾਲਸੇ ਦਾ ਸਾਜਨਾ ਦਿਵਸ ਉਹ ਮਨਾ ਰਹੇ ਨੇ। ਮੈਂ ਗੁਰੂ ਦੀ ਹਾਜ਼ਰੀ ਦੇ ਵਿੱਚ ਇੱਕ ਕਹਾਂਗਾ ਕਿ ਗੁਰੂ ਦੇ ਲਈ ਜਾਂ ਸੰਗਤ, ਜਿਵੇਂ ਅੱਜ ਆਪਾਂ ਜੁੜੇ ਆ ਕੀਰਤਨ ਲਈ, ਕਦੇ ਵੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਉਹ ਤੁਸੀਂ ਮੈਡਮ ਰਜਿੰਦਰ ਨੂੰ ਕਹੋ, ਅਸੀਂ ਪ੍ਰੋਵਾਈਡ ਕਰਾਵਾਂਗੇ। ਕਿਉਂਕਿ ਜਿਹੜਾ ਅੱਜ ਜੇ ਅਸੀਂ ਖਾਲਸੇ ਦੀ ਗੱਲ ਕਰਦੇ ਹਾਂ, ਖਾਲਸਾ ਤੇ ਸਿੱਖ ਇਹ ਸਾਡੇ ਵੱਖ-ਵੱਖ ਦੋ ਸ਼ਬਦ ਨੇ। ਖਾਲਸੇ ਦੀ ਪਰਿਭਾਸ਼ਾ ਹੋਰ ਆ, ਸਿੱਖ ਦੀ ਪਰਿਭਾਸ਼ਾ ਹੋਰ ਆ। ਅਸੀਂ ਦੋਹਾਂ ਦਾ ਸੁਮੇਲ ਕਰਦੇ ਹਾਂ। ਜਿਹੜੀ ਸਿੱਖੀ ਆ, ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਅਸੀਂ ਉਹਨਾਂ ਦੇ ਜਨਮ ਤੋਂ ਗਿਣ ਲੈਂਦੇ ਹਾਂ ਕਿ 1469 ਈਸਵੀ ਤੋਂ ਸ਼ੁਰੂ ਹੋ ਗਏ। ਸਿੱਖੀ ਤੋਂ ਬਾਅਦ ਫਿਰ ਖਾਲਸਾ ਬਣਿਆ 1699 ਈਸਵੀ ਦੇ ਵਿੱਚ। ਉਹਨਾਂ ਦੇ ਅੰਦਰ ਬਹੁਤ ਵੱਡਾ ਅੰਤਰ ਆ। ਵਿਦਵਾਨਾਂ ਨਾਲ ਬੈਠੋ ਜਾਂ ਉਹਨਾਂ ਦੀਆਂ ਲਿਖਤਾਂ ਪੜ੍ਹੋ। ਅੱਜ ਅਸੀਂ ਖਾਲਸਾ ਰੂਪ ਦੇ ਵਿੱਚ ਅੱਗੇ ਆਉਂਦੇ ਹਾਂ। ਅੱਜ ਲੋੜ ਆ ਉਸ ਖਾਲਸੇ ਨੂੰ ਜਗਾਉਣ ਦੀ। ਅੱਜ ਲੋੜ ਆ ਖਾਲਸਾ ਵੱਡਾ ਕਰਨ ਦੀ। ਅੱਜ ਲੋੜ ਆ ਸੱਚ ਨੂੰ ਅੱਗੇ ਲੈ ਕੇ ਆਉਣ ਦੀ। ਅੱਜ ਲੋੜ ਆ ਤੁਹਾਨੂੰ ਮਾੜੀਆਂ ਅਲਾਮਤਾਂ ਦਾ ਵਿਰੋਧ ਕਰਨ ਦੀ। ਪਰ ਮੇਰੇ ਸਮਾਜ ਵਾਲਿਓ, ਗੁਰੂ ਦੇ ਪਿਆਰਿਓ, ਜਿਹੜੀਆਂ ਮਾੜੀਆਂ ਕੁਰੀਤੀਆਂ ਨੇ, ਸਮਾਜਿਕ ਕੁਰੀਤੀਆਂ ਕਹਿੰਦੇ ਆ ਉਹਨਾਂ ਨੂੰ, ਮਾੜੀਆਂ ਅਲਾਮਤਾਂ ਨੇ, ਉਹਨਾਂ ਦਾ ਵਿਰੋਧ ਕਰਨ ਦੇ ਲਈ ਅਸੀਂ ਜਾਗਰੂਕ ਨਹੀਂ, ਅਸੀਂ ਜਾਗਦੇ ਨਹੀਂ। ਭਾਈ ਸਾਹਿਬ ਬੈਠੇ ਨੇ, ਗੁਰੂ ਦੇ ਵਜ਼ੀਰ ਜੀ, ਇਹ ਆਪਣੇ ਵੱਲੋਂ ਹਰ ਰੋਜ਼ ਕੋਈ ਨਾ ਕੋਈ ਸਾਨੂੰ ਸੁਨੇਹਾ ਸਵੇਰੇ ਜਾਂ ਸ਼ਾਮ ਨੂੰ ਦਿੰਦੇ ਹੋਣਗੇ, ਪਰ ਆਪਾਂ ਕਿੰਨੇ ਕੁ ਸੂਝਵਾਨ ਆ ਜਿਹੜੇ ਉਸ ਸੁਨੇਹੇ ਨੂੰ ਯਾਦ ਰੱਖਦੇ ਆ? ਜੇ ਮੈਂ ਸਾਰਿਆਂ ਤੋਂ ਪੁੱਛਾਂ ਕਿਹੜਾ ਸੁਨੇਹਾ ਦਿੰਦੇ ਨੇ, ਸਾਰੇ ਕਹਿਣਗੇ ਸੋ ਅੱਜ ਯਾਦ ਨਹੀਂ ਹੈਗਾ। ਯਾਦ ਕਿਉਂ ਨਹੀਂ ਗਾ? ਕਿਉਂਕਿ ਅਸੀਂ ਗੁਰੂ ਦੇ ਨਾਲ, ਗੁਰੂ ਦੀ ਗੁਰਬਾਣੀ ਦੇ ਨਾਲ, ਗੁਰੂ ਦੇ ਖਾਲਸੇ ਦੇ ਨਾਲ ਅਸੀਂ ਉਹ ਪਿਆਰ ਨਹੀਂ ਕਰਦੇ ਜਿਸ ਪਿਆਰ ਦੀ ਸਾਨੂੰ ਜ਼ਰੂਰਤ ਆ। ਮੈਂ ਉਹਨਾਂ ਸੰਸਥਾਵਾਂ ਦਾ ਨਾਂ ਨਹੀਂ ਲੈਣਾ ਚਾਹਾਂਗਾ ਜਿਨ੍ਹਾਂ ਸੰਸਥਾਵਾਂ ਦੇ ਵਿੱਚ ਐਤਵਾਰ ਨੂੰ ਬੜੇ ਬੜੇ ਵੱਡੇ ਇਕੱਠ ਹੁੰਦੇ ਨੇ, ਉੱਥੇ ਉਹਨਾਂ ਨੂੰ ਕੋਈ ਬੁਲਾਉਂਦਾ ਨਹੀਂ ਹੈ। ਉਹ ਸਵੇਰ ਤੋਂ ਹੀ ਕਹਿਣਾ ਸ਼ੁਰੂ ਕਰ ਦਿੰਦੇ ਨੇ, ਅੱਜ ਸਤਸੰਗ ਆ, ਅਸੀਂ ਜਾਣਾ ਹੈ, ਸਤਸੰਗ ਆ। ਉਹਨਾਂ ਨੂੰ ਜਿੰਨਾ ਮਰਜ਼ੀ ਕੰਮ ਹੋਵੇ, ਉਹ ਕੰਮ ਛੱਡ ਦਿੰਦੇ ਨੇ, ਲੇਕਿਨ ਉਹ ਸਤਸੰਗ ਨਹੀਂ ਛੱਡਦੇ। ਅਸੀਂ ਲੋਕ, ਮੈਂ ਵੀ ਤੁਹਾਡੇ ਵਿੱਚ ਹਾਂ, ਅਸੀਂ ਗੁਰੂ ਘਰ ਦੇ ਵਿੱਚ ਉਦੋਂ ਜਾਂਦੇ ਹਾਂ ਜਦੋਂ ਆਨੰਦ ਸਾਹਿਬ ਪੜ੍ਹਿਆ ਜਾਂਦਾ ਹੈ। ਕਹਿੰਦੇ ਹੁਣ ਭੋਗ ਦਾ ਸਮਾਂ ਆ ਗਿਆ, ਆਪਾਂ ਚੱਲੀਏ ਗੁਰੂ ਮਹਾਰਾਜ ਦੇ ਕੋਲ। ਨਹੀਂ, ਗੁਰੂ ਦੀ ਪਿਆਰੀ ਸਾਧ ਸੰਗਤ, ਇਹ ਸਾਡੇ ਪ੍ਰੇਰਨਾ ਸਰੋਤ ਨੇ।
ਸਾਡੇ ਜੀਵਨ ਦੀ ਜਾਂਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲਦੀ ਆ। ਅਸੀਂ ਬੱਚੇ ਆ, ਜਵਾਨ ਹੋਏ, ਬੁਢਾਪੇ 'ਚ ਗਏ, ਉਹ ਅਵਸਥਾ ਇਹਦੇ ਅੰਦਰ ਆ। ਦੱਸਦੇ ਨੇ ਬਾਰ-ਬਾਰ, ਪਰ ਅਸੀਂ ਸੁਣਦੇ ਆ, ਪੜ੍ਹਦੇ ਆ, ਉਹਨੂੰ ਆਪਣੇ ਅੰਦਰ ਢਾਲਦੇ ਨਹੀਂ, ਅੰਦਰ ਨਹੀਂ ਲੈ ਕੇ ਜਾ ਰਹੇ, ਉਹਨੂੰ ਪੀ ਨਹੀਂ ਰਹੇ। ਅਗਰ ਅਸੀਂ ਸੱਚੀ ਮੁੱਚੀ ਗੁਰਬਾਣੀ ਦੇ ਧਾਰਨੀ ਹੋ ਜਾਈਏ, ਬੜੀਆਂ ਔਕੜਾਂ ਆ ਰਹੀਆਂ ਨੇ ਅੱਜ। ਮੈਂ ਰਾਜਨੀਤਿਕ ਗੱਲ ਨਹੀਂ ਕਰਾਂਗਾ, ਬਹੁਤ ਔਕੜਾਂ ਆ ਰਹੀਆਂ ਨੇ ਅੱਜ, ਪਰ ਉਹਨਾਂ ਦਾ ਹੱਲ ਕੋਈ ਨਹੀਂ ਹੈ। ਅੱਜ ਬਦਨਾਮੀ ਹੋ ਰਹੀ ਆ ਸਾਡੇ ਪੰਥ ਦੀ। ਘਾਟ ਕਿਹਨਾਂ ਦੇ ਵਿੱਚ? ਸਾਡੇ ਪੈਰੋਕਾਰਾਂ ਦੇ ਅੰਦਰ। ਘਾਟ ਕਿਹਨਾਂ ਦੇ ਵਿੱਚ? ਜਿਨ੍ਹਾਂ ਨੇ ਸਾਨੂੰ ਸਿੱਖਿਆ ਸਿਖਾਉਣੀ ਆ, ਉਹਨਾਂ ਦੇ ਅੰਦਰ। ਇਹ ਧੰਨਤਾ ਦੇ ਯੋਗ ਨੇ ਮੈਡਮ ਰਜਿੰਦਰ ਕੌਰ ਜਾਂ ਇਹਨਾਂ ਦੀ ਉਹ ਟੀਮ ਜਿਹੜੀ ਤੁਹਾਨੂੰ ਜੁੜ ਬਿਠਾ ਕੇ ਇੱਥੇ ਕੀਰਤਨ ਕਰਵਾ ਰਹੀ ਆ, ਧੰਨਤਾ ਦੇ ਯੋਗ ਨੇ। ਤੁਸੀਂ ਇੱਕ ਬੰਦੇ ਨੂੰ ਆਪਣੇ ਨਾਲ ਗੁਰੂ ਦੇ ਚਰਨਾਂ ਦੇ ਵਿੱਚ ਲੈ ਆਓ, ਤੁਹਾਡਾ ਜੀਵਨ ਸਫਲ ਹੋ ਜਾਂਦਾ ਹੈ। ਮੈਂ ਜ਼ਿਆਦਾ ਕੁਝ ਨਾ ਕਹਾਂ। ਜਦੋਂ ਵੀ ਤੁਸੀਂ ਕੋਈ ਏਦਾਂ ਦਾ ਪ੍ਰੋਗਰਾਮ ਕਰਦੇ ਆ, ਦਾਸ ਨੂੰ ਬੁਲਾ ਲਿਆ ਕਰੋ, ਬੁਲਾ ਲਿਆ ਕਰੋ। ਸਾਡੀ ਫੀਸ ਨਹੀਂ ਹੈ ਕੋਈ। ਜਿੱਥੇ ਵੀ ਕਿਤੇ ਤੁਸੀਂ ਸਮਾਜਿਕ ਕੰਮਾਂ ਦੇ ਲਈ ਕੰਮ ਕਰਦੇ ਆ, ਸਾਨੂੰ ਖੁਸ਼ੀ ਹੁੰਦੀ ਆ ਉੱਥੇ ਜਾ ਕੇ। ਅੱਜ ਐਤਵਾਰ ਸੀ, ਸੌਂ ਕੇ ਲਿਖਾ ਦੇਣਾ ਸੀ, ਪੈ ਕੇ ਲਿਖਾ ਦੇਣਾ ਸੀ। ਤੁਹਾਡੇ ਵਿੱਚ ਆਏ, ਬੜਾ ਕੁਝ ਸਿੱਖ ਕੇ ਜਾਵਾਂਗੇ। ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵੀ ਕੁਝ ਸਿਖਾ ਕੇ ਜਾਈਏ। ਸਮਾਜ ਦੇ ਅੰਦਰ ਸਭ ਤੋਂ ਵੱਡੀ ਤੇ ਪਿਆਰੀ ਚੀਜ਼ ਕੀ ਆ ਸਾਡੀ? ਸਾਡੇ ਬੱਚੇ, ਜਿਨ੍ਹਾਂ ਨੂੰ ਮਾਤਾ ਜਨਮ ਦਿੰਦੀ ਆ, ਜਨਮ ਦੇ ਕੇ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਆ, ਫਿਰ ਉਹਨਾਂ ਨੂੰ ਪੜ੍ਹਾਉਂਦੀ ਆ, ਪੜ੍ਹਾਉਣ ਤੋਂ ਬਾਅਦ ਉਹ ਬੱਚੇ ਦੀ ਸ਼ਾਦੀ ਕਰਦੀ ਆ। ਤੇ ਉੱਥੇ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਅੰਦਰ ਆ, ਕੋਈ ਮਾੜੀ ਗੱਲ ਨਾ ਕਹੀ ਜਾਵੇ। ਸਾਡੀਆਂ ਉਹੀ ਮਾਵਾਂ, ਸਾਡੇ ਬੱਚੇ ਨਸ਼ਿਆਂ ਵੱਲ ਨੂੰ ਤੁਰੇ ਹੋਏ ਨੇ, ਉਹ ਮਾਵਾਂ ਦੀ ਕੁੱਖ ਸੱਖਣੀ ਹੋ ਜਾਂਦੀ ਹੈ।
ਜੇ ਉੱਥੇ ਕਹੀਏ ਆਪਾਂ ਕਿ ਸਾਡੇ ਉਹਨਾਂ ਲੋਕਾਂ ਦੀਆਂ ਗਲਤੀਆਂ ਨੇ, ਨਹੀਂ, ਗਲਤੀਆਂ ਸਾਡੀਆਂ ਨੇ। ਅਸੀਂ ਬੱਚੇ ਨੂੰ ਰੋਕਦੇ ਹਾਂ ਕਿ ਆਂਡਾ ਨਹੀਂ ਖਾਣਾ, ਮੀਟ ਨਹੀਂ ਖਾਣਾ, ਸ਼ਰਾਬ ਨਹੀਂ ਪੀਣੀ, ਤਮਾਕੂ ਸਿਗਰਟ ਨਹੀਂ ਲੈਣੀ, ਤੇ ਉਹ ਰੁਕਦੇ ਨੇ, ਨਹੀਂ ਲੈਂਦੇ। ਪਰ ਲੇਕਿਨ ਉਹਨਾਂ ਤੋਂ ਕਦੇ ਆਇਆ ਅਸੀਂ ਪੁੱਛਿਆ ਕਿ ਪੁੱਤਰਾ, ਤੂੰ ਸਵੇਰ ਦਾ ਗਿਆ, ਹੁਣ ਤੱਕ ਕਿੱਥੇ ਰਿਹਾ ਹੈ? ਕਿਹਨਾਂ ਕੋਲ ਸੀ? ਨਹੀਂ ਪੁੱਛਦੇ। ਜਿਹੜੇ ਪੁੱਛਦੇ ਨੇ, ਉਹ ਡਰਦੇ ਨੇ ਕਿ ਇਕਲੌਤਾ ਪੁੱਤਰ ਆ, ਜੇ ਇਹਨੂੰ ਕੁਝ ਕਹਿ ਦਿੱਤਾ, ਇਹ ਕੋਈ ਖੂਹ ਖਾਤਾ ਗੰਦਾ ਕਰ ਦੇਗਾ। ਪਰ ਅੱਜ ਸਾਨੂੰ ਜ਼ਰੂਰਤ ਆ ਆਪਣੇ ਉਹਨਾਂ ਬੱਚਿਆਂ ਦੇ ਉੱਤੇ ਪਹਿਰਾ ਦੇਣ ਦੀ। ਜਿਹੜੇ ਸਾਡੇ ਬੱਚੇ ਨੇ, ਉਹਨਾਂ ਨੂੰ ਬਚਾਉਣ ਦੀ ਬੇਹੱਦ ਜ਼ਰੂਰਤ ਆ। ਮੇਰੇ ਇੱਕ ਛੋਟੀ ਜਿਹੀ ਗੱਲ ਯਾਦ ਆਉਂਦੀ ਆ। ਮੈਂ ਬਿਲਗਾ ਪਿੰਡ ਦੇ ਵਿੱਚ ਗਿਆ, ਇਹ ਕੋਈ 2011 ਜਾਂ 12 ਦੀ ਗੱਲ ਆ। ਤਾਂ ਉੱਥੇ 300-350 ਦਾ ਇਕੱਠ ਸੀ, ਬੜਾ ਵੱਡਾ ਇਕੱਠ ਕੀਤਾ ਹੋਇਆ ਸੀ ਉਹਨਾਂ ਨੇ। ਤਾਂ ਇੱਕ ਬਜ਼ੁਰਗ ਵਿੱਚ ਨੂੰ ਸੋਟੀ ਦੇ ਨਾਲ ਹੌਲੀ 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 ਸਟੇਜ ਵੱਲ ਨੂੰ ਆ ਰਿਹਾ ਸੀ। ਜਿਹੜਾ ਸੈਕਟਰੀ ਸੀ, ਜਦੋਂ ਬਾਬਾ ਕੋਲ ਆਇਆ, ਸੈਕਟਰੀ ਨੇ ਉਹਨੂੰ ਝਿੜਕ ਕੇ ਬਿਠਾ ਦਿੱਤਾ। ਕਹਿੰਦਾ, "ਬਾਬਾ, ਬਾਅਦ ਚ ਗੱਲ ਕਰੀਂ, ਹਜੇ ਪ੍ਰੋਗਰਾਮ ਚੱਲਦਾ ਹੈ।" ਮੈਂ ਦੇਖਿਆ ਵੀ ਬਾਬਾ ਨਮੋਸ਼ਾ ਜਿਹਾ ਮੂੰਹ ਲੈ ਕੇ ਪਿੱਛੇ ਮੁੜ ਗਿਆ, ਕੋਈ ਗੱਲ ਆ। ਮੈਂ ਬੈਕ ਤੋਂ ਹੋ ਕੇ ਸਟੇਜ ਤੇ ਥੱਲੇ ਜਾ ਕੇ ਬਾਬੇ ਨੂੰ ਬੁੱਕਲ 'ਚ ਲੈ ਕੇ ਪੁੱਛਿਆ, "ਬਜ਼ੁਰਗਾ, ਕੀ ਗੱਲ ਆ?" ਕਹਿੰਦਾ, "ਮੈਂ ਡਾਕਟਰ ਖੇੜੇ ਨੂੰ ਮਿਲਣਾ ਹੈ।" ਮੈਂ ਕਿਹਾ, "ਮਿਲਾ ਦਿੰਨੇ ਆ, ਕੋਈ ਗੱਲ ਨਹੀਂ, ਡਾਕਟਰ ਖੇੜਾ ਇੱਥੇ ਹੀ ਆ, ਕਿਤੇ ਨਹੀਂ ਗਿਆ, ਮਿਲਾ ਦਿੰਨੇ ਆ।" ਮੈਂ ਕਿਹਾ, "ਗੱਲ ਕੀ ਕਰਨੀ ਆ?" ਕਹਿੰਦਾ, "ਮੈਂ ਸਟੇਜ ਤੇ ਬੋਲਣਾ ਚਾਹਾਂਗਾ।" ਮੈਂ ਕਿਹਾ, "ਮੈਨੂੰ ਦੱਸ ਦੇ, ਮੈਂ ਬੋਲ ਦਾਂਗਾ ਤੇਰਾ, ਤੇਰਾ ਸਰੀਰ ਬੜਾ ਬਿਰਧ ਆ।" ਕਹਿੰਦਾ, "ਮੇਰਾ ਇਕਲੌਤਾ ਪੁੱਤਰ ਸੀ, 34 ਏਕੜ ਮੈਨੂੰ ਜ਼ਮੀਨ ਆਉਂਦੀ ਸੀ।" ਕਹਿੰਦਾ, "ਅੱਜ ਉਹ ਲੋਹੇ ਦੇ ਸ਼ੈੱਡ ਥੱਲੇ ਪਿਆ ਹੈ।" ਕਹਿੰਦਾ, "ਇਹਨਾਂ ਨੇ ਨਸ਼ਾ ਵਿਰੋਧੀ ਸੈਮੀਨਾਰ ਲਾਇਆ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਕਿ ਇਹ ਕੀ ਕਰਦੇ ਨੇ ਸਮਾਜ ਲਈ?" ਮੈਂ ਕੀ ਦੱਸਾਂ ਵੀ ਮੈਂ ਹੀ ਡਾਕਟਰ ਖੇੜਾ। ਮੈਂ ਚੁੱਪ ਰਿਹਾ। ਮੈਂ ਕਿਹਾ, "ਮੈਂ ਤੇਰੀਆਂ ਗੱਲਾਂ ਬਾਬਾ ਸਟੇਜ ਤੇ ਬੋਲਾਂਗਾ।" ਕਹਿੰਦਾ, "ਡਾਕਟਰ ਖੇੜੇ ਨੂੰ ਪੁੱਛ ਕੇ ਦੱਸਿਓ, ਉਹ ਕੀ ਕਰਦੇ ਨੇ? ਸਾਡੇ ਬੱਚੇ ਤਾਂ ਲਗਾਤਾਰ ਮੜ੍ਹੀਆਂ ਦੇ ਵਿੱਚ ਜਾ ਰਹੇ ਨੇ।"
ਮੇਰਾ ਆਪਣੇ ਆਪ 'ਚ ਉੱਥੇ ਦਿਲ, ਬਹੁਤ ਦਿਲ ਮੇਰਾ ਕੰਬਿਆ, ਹਿੱਲਿਆ ਵੀ ਯਾਰ ਸੱਚੀ ਗੱਲ ਆ, ਤੁਸੀਂ ਕਿਹੜੀ ਸਮਾਜ ਦੀ ਸੇਵਾ ਕਰਨ ਲੱਗੇ ਹੋਏ ਆ? ਸਾਡੇ ਤਾਂ ਬੱਚੇ ਹੀ ਸਾਡੇ ਤੋਂ ਦੂਰ ਚਲੇ ਜਾ ਰਹੇ ਨੇ। ਜਦੋਂ ਮੈਂ ਸਟੇਜ ਤੇ ਬੋਲਿਆ, ਮੈਂ ਬਾਬੇ ਨੂੰ ਕੋਲ ਬੁਲਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ, ਉਸ ਬਾਬੇ ਨੂੰ ਨੇੜੇ ਲੈ ਕੇ ਆਓ। ਮੈਂ ਬਾਬੇ ਨੂੰ ਦੱਸਿਆ ਉਹਨੂੰ ਕਿ ਮੈਂ 2002 ਤੋਂ ਆਪਣਾ ਘਰ ਛੱਡ ਕੇ ਸਮਾਜ ਲਈ ਤੁਰਿਆ ਸੀ। ਮੈਂ 2 ਦੇ ਵਿੱਚ ਆਪਣਾ ਘਰ ਛੱਡ ਦਿੱਤਾ ਸੀ, ਸਮਾਜ ਲਈ ਤੁਰ ਪਿਆ ਸੀ ਵੀ ਮੈਂ ਸਮਾਜ ਨੂੰ ਹਰ ਪੱਖ ਤੋਂ ਜਾਗਰੂਕ ਕਰਾਂਗਾ। ਮੈਂ ਕਿਹੜੀ ਜਾਗਰੂਕਤਾ ਦਿੱਤੀ ਸਮਾਜ ਨੂੰ? ਸਾਡੇ ਤਾਂ ਬੱਚੇ ਹੀ ਸਾਡੇ ਤੋਂ ਖੋਂਦੇ ਜਾ ਰਹੇ ਨੇ। ਮੈਂ ਉੱਥੇ ਬੋਲਿਆ ਬਾਬੇ ਨੂੰ ਕਿ ਬਾਬਾ, ਇਹ ਨਸ਼ਾ ਵੰਡਣ ਵਾਲੇ ਲੋਕ ਉਹ ਨੇ ਜਿਨ੍ਹਾਂ ਨੂੰ ਤੁਹਾਡੇ ਪੁੱਤਰਾਂ ਦੀਆਂ ਜਵਾਨੀਆਂ ਨਹੀਂ ਚੰਗੀਆਂ ਲੱਗਦੀਆਂ। ਨਸ਼ਾ ਵੰਡਣ ਵਾਲੇ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਡੇ ਤੋਂ ਵੋਟਾਂ ਲੈਣੀਆਂ ਨੇ। ਪਰ ਲੇਕਿਨ ਡਾਕਟਰ ਖੇੜਾ ਉਹ ਆ ਜਿਹੜਾ ਲੋਕਾਂ ਨੂੰ ਜਗਾ ਰਿਹਾ ਹੈ। ਜਿਹੜਾ ਜਾਗ ਪੈਂਦਾ ਹੈ, ਉਹ ਸਫਲ ਹੋ ਜਾਂਦਾ ਹੈ, ਜਿਹੜਾ ਨਹੀਂ ਜਾਗਦਾ ਬਰਬਾਦ ਹੋ ਜਾਂਦਾ ਹੈ। ਅੱਜ ਤੋਂ ਬਾਅਦ ਅਸੀਂ ਲਗਾਤਾਰ ਨਸ਼ਾ ਵਿਰੋਧੀ ਸੈਮੀਨਾਰ ਕਰਾਂਗੇ। ਮੈਂ ਡੇਢ ਸਾਲ ਦੇ ਅੰਦਰ 96 ਦੇ ਕਰੀਬ ਮੈਂ ਸੈਮੀਨਾਰ ਲਾਏ ਨਸ਼ੇ ਦੇ ਆਪਣੇ ਭਾਰਤ ਦੇ ਵਿੱਚ। 24 ਸਟੇਟਾਂ ਨੇ ਮੇਰੇ ਕੋਲ ਜਿਨ੍ਹਾਂ ਦੇ ਵਿੱਚ ਮੈਨੂੰ ਜਾਣਾ ਪੈਂਦਾ ਹੈ। ਉਹੀ ਚੀਜ਼ ਮੈਂ ਤੁਹਾਨੂੰ ਬੇਨਤੀ ਦੇ ਰੂਪ ਚ ਕਹਿ ਰਿਹਾ ਕਿ ਅੱਜ ਇੱਕ ਜਾਂ ਦੋ ਬੱਚਿਆਂ ਤੋਂ ਵੱਧ ਕਿਸੇ ਕੋਲ ਬੱਚੇ ਨਹੀਂ ਹੈਗੇ। ਉਹਨਾਂ ਨੂੰ ਸੰਭਾਲੋ, ਨਸ਼ਿਆਂ ਤੋਂ ਦੂਰ ਕਰੋ। ਦੂਰ ਤਦ ਹੀ ਹੋਣਗੇ ਜੇ ਅਸੀਂ ਉਹਨਾਂ ਨੂੰ ਬਾਣੀ ਦੇ ਨਾਲ ਜੋੜਾਂਗੇ। ਬਾਣੀ ਦੇ ਨਾਲ ਜੋੜੋ, ਬਾਣੀ ਨਾਲ ਜੁੜੀਏ। ਮੈਂ ਜ਼ਿਆਦਾ ਕੁਝ ਨਾ ਕਹਾਂ, ਇੰਨੀਆਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾਂ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।